ਬਈ ਅਸੀਂ ਖਨੌਰੀ ਬਾਡਰ ਤੇ ਖੜੇ ਆ, ਇੱਥੇ ਪੁਲਿਸ ਵਾਲਿਆਂ ਨੇ ਬੰਬ ਗੋਲੇ ਚਲਾਉਣੇ ਸਟਾਰਟ ਕਰਤੇ। ਮੇਰੀ ਆਹੀ ਅਪੀਲ ਆ, ਜਿਹੜੇ ਲੀਡਰ ਗੱਲ ਸੁਣਦੇ ਨੇ, ਜੇ ਕੋਈ ਮੂਹਰੇ ਲੀਡਰ ਹੈਗਾ, ਮੋਢੀ ਹੈਗਾ, ਉਰੇ ਸਟੇਜ ਲਾਵੇ, ਉਰੇ ਵੱਡਾ ਸਪੀਕਰ ਲਾਵੇ, ਸਾਰਿਆਂ ਨੂੰ ਕਹੇ ਵੀ ਆਪਾਂ ਇਕੱਠੇ ਹੋ ਕੇ ਲੜਾਂਗੇ। 50 ਮੁੰਡੇ ਜਾਂਦੇ ਨੇ ਯਾਰ, 50 ਪਿੱਛੇ ਆ ਜਾਂਦੇ, ਚਾਰ ਪੰਜ ਮੁੰਡੇ ਲੈ ਗਏ ਯਾਰ ਚੱਕ ਕੇ। ਅਸੀਂ ਯਾਰ ਐ ਭੈਣ ਚੋਦ ਗੱਲਾਂ ਯਾਰ ਇਹ। ਮੂਹਰੇ ਯਾਰ ਕੋਈ ਲੀਡਰ ਹੋਵੇ, ਸਾਲਾ ਕਰੇ ਅਰਦਾਸ ਕਰਕੇ ਯਾਰ ਸਾਰੇ ਅੱਗੇ ਜਾਈਏ, ਮਰ ਜਾਂਗੇ ਯਾਰ, ਪਰ ਹਾਰਦੇ ਨਹੀਂ ਹੈਗੇ ਬਾਈ। ਆਹ ਕੀ ਗੱਲਾਂ ਯਾਰ, ਪੂਰੇ 50 ਜਣੇ ਜਾਂਦੇ ਨੇ, ਪਿੱਛੇ 1000 ਜਣਾ ਭੱਜਦਾ ਯਾਰ। ਹੈਂ?
ਮਾੜਾ ਜਿਹਾ ਗੋਲਾ ਵੱਜਦਾ, ਸਾਰੇ ਮਗਰ ਭੱਜ
ਜਾਂਦੇ ਨੇ। ਇਹ ਕੋਈ ਗੱਲ ਆ ਇਹ? ਅਸੀਂ ਕਹਿੰਦੇ ਵੀ ਉਰੇ ਆਗੂ ਆਉਣਾ, ਜੇ ਨਹੀਂ ਕਹਿੰਦੇ ਨਹੀਂ ਲੜਨਾ, ਉਰੇ ਖੜਾਂਗੇ, ਠੀਕ ਆ, ਉਰੇ ਬੈਠਾਂਗੇ। ਜੇ ਕਹਿਣਾ ਲੜਨਾ ਤਾਂ ਅੱਗੇ ਹੋ ਕੇ ਜਾਵਾਂਗੇ। ਆਹ ਕੀ ਗੱਲ ਬਣੀ, ਭੈਣ ਚੋਦ ਦੇ ਸੱਟਾਂ ਮਰਾਈ ਜਾਂਦੇ ਹੋ।
ਜਾਣ ਦੇ ਮੁੰਡੇ ਚੱਕ ਕੇ।
ਚੱਕ ਕੇ ਲੈ ਗਏ
ਚਾਰ ਪੰਜ ਜਣੇ ਲੈ ਕੇ ਚੱਕ ਕੇ।
ਆਗੂ ਕੋਈ ਹੈ ਨਹੀਂ ਉਰੇ। ਬਈ ਕਦੇ ਵੀ ਲੀਡਰ ਬਿਨਾਂ ਆਪਣੇ ਹੱਥ ਖਾਲੀ ਨੇ ਯਾਰ।
ਇੱਕ ਮਿੰਟ ਆ ਬਾਈ।
ਇਹਦੇ ਨਾਲ ਕੀ ਕਰਾਂਗੇ ਯਾਰ ਆਪਾਂ? ਕੋਈ ਲੀਡਰਾਂ ਦੇ ਇਕੱਠੇ ਹੋਈਏ, 50 ਜਣੇ ਮਰਨ ਨੂੰ ਤਿਆਰ ਆ ਯਾਰ। ਐ ਭੈਣ ਚੋਦ ਜਾਂਦਾ, 20 ਸੱਟਾਂ ਖਾ ਕੇ ਵਾਪਸ ਆ ਜਾਂਦੇ ਨੇ ਯਾਰ। ਕੋਈ ਗੱਲ ਬਣੀ ਆ ਇਹ? ਸਾਰੇ ਮੇਰਾ ਵੀਰ, ਜੇ ਕੋਈ ਲੀਡਰ ਸੁਣਦਾ, ਉਰੇ ਆਓ, ਉਰੇ ਆ ਕੇ ਬੋਲੋ ਵੀ ਉਰੇ ਇੱਕ ਵਾਰ ਅਰਦਾਸ ਕਰੋ। ਅਰਦਾਸ ਕਰਨ ਤੋਂ ਬਾਅਦ ਕਹੇ ਵੀ ਜਿਹੜਾ ਪਿੱਛੇ ਮੁੜੂਗਾ ਉਹ ਭੈਣ ਚੋਦ ਹੋਊਗਾ। ਸਾਰੇ ਅੱਗੇ ਜਾਵਾਂਗੇ, ਸੱਟਾਂ ਖਾ ਕੇ ਜੇ ਮਰਜ਼ੀ ਆ ਅਸੀਂ ਅੱਗੇ ਜਾਵਾਂਗੇ। ਐ ਕੋਈ ਅਸੀਂ ਬਈ
12 ਤਰੀਕ ਤੋਂ, ਇੱਕ ਮਿੰਟ, 12 ਤਰੀਕ ਤੋਂ ਪ੍ਰੋਟੈਸਟ ਚੱਲ ਰਿਹਾ ਨਾ ਆਪਣਾ, ਤੇ ਇਹਨਾਂ ਨੇ
ਬਈ ਐ ਤਾਂ ਜੇ ਆਪਾਂ ਇੱਕ ਸਾਲ ਲੱਗੇ ਰਹੀਏ, 50 ਬੰਦੇ ਜਾਂਦੇ, ਸੱਟਾਂ ਖਾ ਕੇ ਮੁੜ ਆਉਂਦੇ ਨੇ। ਜਿੰਨਾ ਚਿਰ ਬਈ ਕੋਈ ਲੀਡਰ ਮੂਹਰੇ ਹੋ ਕੇ ਕਹਿੰਦਾ ਨਹੀਂ ਹੈਗਾ ਵੀ ਸਾਰੇ ਇਕੱਠੇ ਹੋ, ਸਾਰੇ ਇਕੱਠੇ ਹੋ ਕੇ ਲੜਾਂਗੇ, ਤੇ ਐ ਕਹਿੰਦਾ ਬੈਠਾਂਗੇ, ਸਾਰੇ ਬਹਿਣੇ ਆ, ਠੀਕ ਆ। ਜੇ ਕਹਿਣਗੇ ਅੱਗੇ ਹੋ ਕੇ ਵਧਾਂਗੇ ਆਪਾਂ, ਤਾਂ ਅੱਗੇ ਹੋ ਕੇ ਵਧਾਂਗੇ, ਤੇ ਸਾਲਾ ਮਰਜ਼ੀ ਆ ਬਈ, ਫਿਰ ਕੋਈ ਅਫਸੋਸ ਨਹੀਂ।
ਇਹ ਤਾਂ ਯਾਰ ਕੋਈ ਹੁਣ ਕਹਿੰਦਾ ਯਾਰ ਹੁੱਲੜਬਾਜ਼ੀ ਕਰਦੀ ਆ।
ਗੱਲ ਪਤਾ, ਓਏ ਬਾਬੇ, ਇੱਕ ਮਿੰਟ, ਗੱਲ ਪਤਾ ਕਿਵੇਂ ਬਾਬੇ, ਇਹਨਾਂ ਨੇ 26 ਜਨਵਰੀ ਵਾਲਾ ਮਾਹੌਲ ਕ੍ਰੀਏਟ ਕਰਤਾ, ਉਦੋਂ ਵੀ ਪਹਿਲਾਂ ਐਲਾਨ ਕਰਕੇ ਮਗਰੋਂ ਵਾਪਸ ਲਿਆ ਸੀ। ਹੁਣ ਅਸੀਂ ਜਾਂਦੇ ਆ, ਮੰਨ ਆਪਾਂ ਗੱਲ ਕਰਦੇ ਆ ਇੱਥੋਂ ਦੀ, ਕੋਈ ਸੰਗਠਨ ਜਾਂਦਾ ਹੈ, ਉੱਥੇ ਕੋਈ ਨੁਕਸਾਨ ਹੁੰਦਾ ਨਾ, ਆਪਾਂ ਨੂੰ ਗਦਾਰ ਦਾ ਟੈਗ ਦੇਣਗੇ ਇਹੀ ਆਗੂ।
ਦੇਣਗੇ ਬਾਈ।
ਵੀ ਅਸੀਂ ਇਹ ਕਹਿਣਗੇ ਵੀ ਮੁੰਡੇ ਮਰਵਾਤੇ ਇਹਨਾਂ ਨੇ, ਐ ਕਹਿਣਗੇ ਬਈ।
ਜਿਵੇਂ ਦੀਪ ਸਿੱਧੂ ਨੂੰ ਕਿਹਾ ਸੀ ਨਾ ਗਦਾਰ ਆ।
ਬਈ ਮੈਂ ਕਹਿਣਾ ਐ ਮੂਹਰੇ ਨਾ ਜਾਓ, ਜਿੰਨਾ ਚਿਰ ਬਈ ਆਪਣੇ ਲਵੇ ਕੋਈ ਪੋਪਲਾਈਨ ਨਹੀਂ ਹੈਗੀ, ਆਪਾਂ ਸਾਰੇ ਹੱਥਾਂ ਨਾਲ ਪੱਟ ਦਾਂਗੇ।
ਮਸ਼ੀਨ ਨਹੀਂ ਹੈਗੀ, ਹਾਂ। ਨਹੀਂ, ਨਹੀਂ, ਬਿਲਕੁਲ ਨਹੀਂ ਪੱਟਣਗੇ।
ਮਿੰਟ ਨਾਲ
ਬਾਬੇ, ਬਾਬੇ, ਪਿਛਲੇ
ਬਈ ਮੇਰੀ ਸਾਰੀ ਯੂਥ ਨੂੰ ਬੇਨਤੀ ਆ, ਮਰਨ ਤੋਂ ਨਾ ਤੁਸੀਂ ਡਰਦੇ ਹੋ, ਨਾ ਡਰਦੇ ਅਸੀਂ। ਉਦਣੇ ਮੂਹਰੇ ਦੀ ਗੋਲੀ ਖਾਧੀ ਹੋਈ ਆ ਪੱਟ ਤੇ, ਕੋਈ ਊਈਂ ਨਹੀਂ ਗੱਲ ਕਰਦੇ ਹੈਗੇ ਬਈ। ਅੱਜ ਵੀ ਮੂਹਰੇ ਹੋ ਕੇ ਮਰਨ ਨੂੰ ਤਿਆਰ ਆ, ਪਰ ਮੈਂ ਵੀਰ ਐ ਕਹਿਣਾ ਵੀ ਆਪਣੀ ਜਿੱਤ ਹਾਸਲ ਹੋਵੇ, ਆਹ ਗੱਲ ਨਹੀਂ ਹੈਗੀ ਵੀ ਆਪਾਂ ਮਾਰ ਕਰ ਜੀਏ, ਆਪਣੀ ਜਿੱਤ ਨਾ ਹੋਵੇ।
ਬਾਬੇ, ਗੱਲ
ਵੀਰ ਬਣ ਕੇ ਜਿਹੜੀ ਕੋਈ ਗੱਲ ਸੁਣਦਾ ਬਾਈ, ਜਿਹੜੇ ਕੋਈ ਗੱਲ ਸੁਣਦਾ, ਵੀਰ ਬਣ ਕੇ ਖੜ ਜਾਓ। ਆਪਾਂ।